ਈਟੀਟੀ 5994 ਭਰਤੀ ਸੰਬੰਧੀ ਡਿਪਾਰਟਮੈਂਟ ਵੱਲੋਂ, ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਇੱਕ ਹੋਰ ਪਬਲਿਕ ਨੋਟਿਸ ਜਾਰੀ ਹੋਇਆ। ਲਗਾਤਾਰ ਜੋ ਨੋਟਿਸ ਜਾਰੀ ਹੋ ਰਹੇ ਨੇ, 3/7/2024 ਦੀ ਡੇਟ ਵਿੱਚ ਦੇਰ ਰਾਤੀ ਜੋ ਇਹ ਨੋਟਿਸ ਮਤਲਬ ਆਇਆ ਤੇ ਉਹੀ ਦੱਸਿਆ ਹੋਇਆ ਸਾਰੀ ਡਿਟੇਲ ਆ। ਜੋ ਪਹਿਲਾਂ 5 ਮਾਰਚ 2023 ਨੂੰ ਪੇਪਰ ਹੋਏ ਸੀ ਤੇ 12 ਅਕਤੂਬਰ ਆ ਜੋ 2022 ਨੂੰ ਜੋ ਐਡਵਰਟਾਈਜ਼ਮੈਂਟ ਆਈ ਸੀ ਇਸ ਭਰਤੀ ਦੀ, ਤੇ 6819 ਕੇਸ ਕਰਕੇ ਜੋ ਪੇਪਰ ਦੁਬਾਰੇ ਹੋਣ ਜਾ ਰਿਹਾ ਹੈ। ਇਸ ਵਿੱਚ ਵੀ ਇਹਨਾਂ ਨੇ ਕਿਹਾ ਕਿ 28 ਜੁਲਾਈ ਨੂੰ ਜੋ ਪੇਪਰ ਤੁਹਾਡਾ ਹੋਣ ਜਾ ਰਿਹਾ ਹੈ। ਇਹਨਾਂ ਨੇ ਜੋ 12 ਜੂਨ ਨੂੰ ਇੱਕ ਪਬਲਿਕ ਨੋਟਿਸ ਕੱਢਿਆ ਸੀ ਤੇ ਸਭ ਤੋਂ ਪਹਿਲਾਂ 21 ਜੂਨ ਤੱਕ ਜੋ ਫੀਸ ਜਮ੍ਹਾਂ ਕਰਵਾਉਣ ਦਾ ਮੌਕਾ ਦਿੱਤਾ ਗਿਆ ਸੀ। ਇਸ ਤੋਂ ਬਾਅਦ ਇੱਕ ਨੋਟਿਸ ਹੋਰ ਆਇਆ 21 ਜੂਨ ਨੂੰ ਤੇ 24 ਜੂਨ ਤੱਕ ਜੋ ਫੀਸ ਅਪਲਾਈ ਕਰਨ ਦਾ ਜੋ ਪੋਰਟਲ ਖੋਲ੍ਹਿਆ ਸੀ। ਬਾਅਦ ਵਿੱਚ ਜੋ ਕੁਝ ਕੇਸ ਲੱਗੇ ਕੋਰਟ ਦੇ ਵਿੱਚ, 21 ਜੂਨ ਨੂੰ ਫਿਰ ਤੋਂ ਨੋਟੀਫਿਕੇਸ਼ਨ ਆਇਆ ਤੇ 3 ਜੁਲਾਈ ਤੱਕ ਆ ਜੋ ਫੀਸ ਜਮ੍ਹਾਂ ਕਰਵਾਉਣ ਲਈ ਮੌਕਾ ਦਿੱਤਾ ਗਿਆ ਸੀ, ਜਿਹੜੇ ਵੀ ਕੇਸ ਲੱਗੇ ਸੀ। ਇਸ ਤੋਂ ਬਾਅਦ ਆ ਜੋ ਹੁਣ ਉਪਰੋਕਤ ਜੋ ਵੀ ਪਬਲਿਕ ਨੋਟਿਸ ਜਾਰੀ ਹੋਏ ਨੇ ਤੇ ਜਿਹੜੇ ਸਾਰੇ ਉਮੀਦਵਾਰਾਂ ਨੂੰ ਫੀਸ ਜਮ੍ਹਾਂ ਕਰਾਉਣ ਦਾ ਮੌਕਾ ਦਿੱਤਾ ਗਿਆ ਸੀ, ਉਹਨਾਂ ਸਾਰੇ ਉਮੀਦਵਾਰਾਂ ਨੂੰ ਇੱਕ ਆਖਰੀ ਮੌਕਾ ਦਿੰਦੇ ਹੋਏ ਫੀਸ ਜਮ੍ਹਾਂ ਕਰਵਾਉਣ ਲਈ ਮਿਤੀ 5 ਜੁਲਾਈ ਤੱਕ ਦਾ ਵਾਧਾ ਕੀਤਾ ਜਾਂਦਾ ਹੈ। ਇਸ ਉਪਰੰਤ ਕੋਈ ਹੋਰ ਮੌਕਾ ਨਹੀਂ ਦਿੱਤਾ ਜਾਵੇਗਾ। ਜਿਹੜੇ ਉੱਪਰ ਵੀ ਨੋਟਿਸ ਆਏ ਸੀ, ਚਾਹੇ ਉਹ ਰਿਟ ਪਟੀਸ਼ਨਾਂ ਸੀ ਜਿਨ੍ਹਾਂ ਨੇ ਫੀਸ ਭਰਨੀ ਸੀ, ਚਾਹੇ ਜੋ ਮਤਲਬ ਆਲ ਕੈਂਡੀਡੇਟਾਂ ਲਈ ਹੀ ਜੋ ਇੱਕ ਲਾਸਟ ਮੌਕਾ ਜੋ 5 ਜੁਲਾਈ ਤੱਕ ਦਾ ਆਖਰੀ ਮੌਕਾ ਦੇ ਦਿੱਤਾ ਗਿਆ, ਕਿਉਂਕਿ ਕਈ ਕੈਂਡੀਡੇਟ ਕਹਿ ਰਹੇ ਸੀ ਅਸੀਂ ਫੀਸ ਭਰਨ ਕੰਨੀਓਂ ਰਹਿ ਗਏ ਹਾਂ, ਸਾਨੂੰ ਪਤਾ ਨਹੀਂ ਲੱਗਿਆ। ਫੀਸ ਸੰਬੰਧੀ ਬਾਕੀ ਸ਼ਰਤਾਂ ਜੋ 12/10/2022 ਵਾਲੀਆਂ ਨੇ ਐਡਵਰਟਾਈਜ਼ਮੈਂਟ ਵਿੱਚ, ਉਹੀ ਰਹਿਣੀਆਂ ਨੇ ਤੇ ਫੀਸ ਭਰਨ ਲਈ ਤੁਸੀਂ ਆਈਡੀ ਪਾਸਵਰਡ ਵਿੱਚ ਲੌਗਇਨ ਕਰਕੇ ਜੋ ਆਪਣਾ ਰਜਿਸਟ੍ਰੇਸ਼ਨ ਤੇ ਪਾਸਵਰਡ ਭਰ ਕੇ ਜੋ ਫੀਸ ਭਰ ਸਕਦੇ ਹੋ ਤੇ ਫੀਸ ਦਾ ਪ੍ਰਿੰਟ ਆਊਟ ਜ਼ਰੂਰ ਲਿਆ ਜਾਵੇ। ਸਹਾਇਕ ਡਾਇਰੈਕਟਰ ਨਿਸ਼ੀ ਕਾਮਰਾ ਜੀ ਜੋ ਉਹਨਾਂ ਵੱਲੋਂ ਜੋ ਲੈਟਰ ਜਾਰੀ ਹੋਇਆ। ਸੋ ਹੁਣ ਤੱਕ ਦੀ ਇਹ ਅਪਡੇਟ ਚੱਲ ਰਹੀ ਹੈ। ਫੀਸ ਦਾ ਪੋਰਟਲ ਫਿਰ ਤੋਂ ਓਪਨ ਹੋਇਆ ਹੈ ਤੇ ਇਹ ਪੋਰਟਲ ਆ ਜੋ 5 ਜੁਲਾਈ ਤੱਕ ਖੁੱਲ੍ਹਾ ਰਹਿਣਾ ਹੈ ਤੇ ਹੁਣ ਜਿਹੜਾ ਵੀ ਕੋਈ ਕੈਂਡੀਡੇਟ ਰਹਿੰਦਾ, ਫੀਸ ਜ਼ਰੂਰ ਅਪਲਾਈ ਕਰ ਲੇ ਪੇਪਰ ਇਹ ਦੇਣ ਲਈ। ਤੇ ਪੇਪਰ ਆ ਜੋ ਕਨਫਰਮ ਹੋ ਚੁੱਕਿਆ, ਕਿਉਂਕਿ ਬਹੁਤ ਨੋਟਿਸ ਆ ਚੁੱਕੇ ਨੇ, 28 ਜੁਲਾਈ ਨੂੰ ਹੀ ਹੋਣ ਜਾ ਰਿਹਾ ਹੈ। So thank you so much ਇਸ ਵੀਡੀਓ ਨੂੰ ਵੇਖਣ ਲਈ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਜ਼ਰੂਰ ਕਰੋ, ਜੇਕਰ ਹਾਲੇ ਤੱਕ ਵੀ ਕੋਈ ਕੈਂਡੀਡੇਟ ਰਹਿੰਦਾ ਹੈ ਜਾਂ ਸਾਥੀ, ਉਸ ਤੱਕ ਇਹ ਇਨਫੋਰਮੇਸ਼ਨ ਪਹੁੰਚ ਸਕੇ।